ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਭਾਊ ਬਲਵਿੰਦਰ ਨੂੰ ਮਿਲਾਉਣ ਲੱਗੇ ਆ ਤੁਹਾਨੂੰ ਵਲਟੋਹੇ ਵਾਲੇ ਨੂੰ। ਤਿੰਨ ਐਨੀਮਲ ਵਿਕਰੀ ਵਾਲੇ ਆ ਸੱਜਣੋ, ਤਿੰਨੀ ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ ਮੱਝਾਂ ਝੋਟੀਆਂ, ਇੱਕ ਮੋਹਰਾ ਦੀ ਤੇ ਦੋ ਨੀਲੀ ਰਾਵੀ ਦੀਆਂ। ਮੋਹਰਾ ਦੀ ਝੋਟੀ ਥੱਲੇ ਵੀ ਚੰਗਾ ਦੁੱਧ ਵੀਰ ਦੱਸਦਾ ਤੇ ਸੋਹਣਾ ਕੱਦ ਕਾਠ। ਜਿਹੜਾ ਵੀ ਕੋਈ ਹਿਸਾਬ ਕਿਤਾਬ ਹੋਇਆ ਆਪਾਂ ਮਾਲਕਾਂ ਤੋਂ ਪੁੱਛ ਕੇ ਸਾਂਝਾ ਕਰਾਂਗੇ। ਐਸ ਮੈਂਹ ਥੱਲੇ ਵੀ ਚੰਗਾ ਦੁੱਧ, ਨੀਲੀ ਰਾਵੀ ਦੀ ਥੱਲੇ ਸੂਈ ਸਵਾਈ ਆ। ਤੇ ਆਹ ਝੋਟੀ ਦਾ ਵੀ ਕਹਿੰਦਾ ਰਿਕਾਰਡ ਬੋਲਦੇ ਆ, ਤੂਤੀ ਬੋਲਦੀ ਆ, ਜਿਵੇਂ ਕਹਿ ਦਿੰਦੇ ਨਾ ਵੀ ਮੇਲੇ ਦੇ ਵਿੱਚ ਤੂਤੀ ਬੋਲਦੀ, ਤੇ ਉਹ ਗੱਲ ਆ ਕਹਿੰਦਾ। ਤੇ ਥੋੜੀ ਜਿਹੀ ਕੈਮਰੇ ਤੋਂ ਡਰੀ ਆ, ਬਾਕੀ ਵੇਖੋ ਜੁਗਾੜ ਲੱਗਾ ਕਰਮਾਂ ਵਾਲੀ ਨੂੰ।
ਪਰੇ ਹੋ।
ਇਧਰੋਂ ਵੀ ਤੁਹਾਨੂੰ ਘੁੰਮ ਕੇ ਆਪਦਾ ਫੇਸ ਵਿਖਾਉਂਦੀ ਆ ਤੇ ਨੀਲੀ ਨੀਲੀ ਕਹਾਉਂਦੀ ਆ। ਅੱਜ ਟੌਪ ਦੀ ਝੋਟੀ ਆ ਸੱਜਣੋ, ਵੀਡੀਓ ਦੇ ਵਿੱਚ ਜਿਹੜੀ ਕਵਰ ਕਰਨ ਲੱਗੇ ਆ। ਨੀਲੀ ਰਾਵੀ ਦੇ ਸ਼ੌਕੀਨ ਭਰਾਵਾਂ ਲਈ ਅੱਜ ਖਾਸ ਰਹੂਗੀ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਥੋੜੀ ਜਿਹੀ ਕੈਮਰੇ ਤੋਂ ਡਰੀ ਆ, ਬਾਕੀ ਓਕੇ ਰਿਪੋਰਟ ਆ ਤੇ ਚੰਗਾ ਦੁੱਧ ਆ, ਮਗਰ ਕੱਟਾ।
ਲੋ ਕੀ ਕਰਦੀ ਹੈ?
ਆਜੋ ਲਈਏ ਜਾਣਕਾਰੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਫਿਰ ਪਸ਼ੂ ਵੀ ਤਿੰਨ ਤੁਹਾਨੂੰ ਚਲਾ ਚਲੂ ਕੇ ਵਿਖਾਉਣੇ ਆ।
ਚਲ ਪਰੇ ਹੋ, ਪਰੇ ਹੋ,
ਕੋਸ਼ਿਸ਼ ਕਰਾਂਗੇ ਧਾਰਾਂ ਧੂਰਾਂ ਮਰਾ ਦਿਆਂਗੇ, ਜਿੰਨੀ ਕੁ ਤਸੱਲੀ ਹੋ ਸਕੀ ਜ਼ਰੂਰ ਕਰਾ ਦਿਆਂਗੇ।
ਪਰੇ ਹੋ।
ਸੋਹਣਾ ਕੱਦ ਕਾਠਾ, ਬੜਾ ਚੰਗਾ ਪਿੱਠ ਪੁੜਾ। ਆਜੋ ਲਈਏ ਜਾਣਕਾਰੀ ਮਾਲਕ ਤੋਂ।
ਕਾਹਤੋਂ ਡਰਦੀ? ਕੀ ਆਂਦਾ ਤੈਨੂੰ? ਕੀ ਆਂਦਾ ਕੁਛ?
ਭਾਊ ਬਲਵਿੰਦਰ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਰਾਜੀ ਬਾਈ, ਸਿਹਤਾਂ?
ਮਿਹਰਾਂ ਦਾਤੇ ਦੀਆਂ, ਤੁਸੀਂ ਸੁਣਾਓ?
ਬਹੁਤ ਕਿਰਪਾ ਮਾਲਕ ਦੀ, ਬਹੁਤ ਐ ਮਿਹਰਾਂ ਗੁਰੂ ਰਾਮਦਾਸ ਦੀਆਂ।
ਚੜ੍ਹਦੀ ਕਲਾ, ਸ਼ੁਕਰ ਹੈ ਗੁਰੂ ਰਾਮਦਾਸ ਮਿਹਰਾਂ ਹੀ ਰੱਖੇ, ਹਨਾ।
ਹਰ ਇੱਕ ਤੇ ਰੱਖੇ, ਹਰ ਇੱਕ ਤੇ ਰੱਖੇ, ਹਾਂ, ਹਰ ਇੱਕ ਤੇ ਰੱਖੇ।
ਤੇ ਆਪਣਾ ਨਾਂ, ਐਡਰੈਸ?
ਐਡਰੈਸ ਆਪਣਾ ਦਾ ਨਾਮ ਬਲਵਿੰਦਰ ਸਿੰਘ, ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਓਕੇ।
ਮੋਬਾਈਲ ਹੈਗਾ 98146 ਤੇ 05381।
9814605381, ਇਹਦੇ ਤੇ ਕਰੇ ਸੰਪਰਕ।
ਹਾਂਜੀ ਹਾਂਜੀ, ਇਹਦੇ ਤੇ ਸੰਪਰਕ।
ਤੇ ਆਹ ਕਿਹੜੇ ਏਰੀਏ ਚੋਂ ਪੱਟਿਆ ਨਗੀਨਾ?
ਇਹ ਤਾਂ ਬਲਕਿ ਦੂਰ ਹੀ ਨਿਕਲੇ ਆ।
ਅੱਛਾ,
ਹਾਂਜੀ ਹਾਂਜੀ, ਰਾਜਸਥਾਨ ਗੰਗਾ ਨਗਰ ਦੀਆਂ ਦੋਵੇਂ ਮਹੀਂ ਹੈ।
ਕਿਆ ਬਾਤ ਆ।
ਹਾਂਜੀ ਹਾਂਜੀ,
ਉਹ ਇਧਰੋਂ ਆਉਂਦੇ ਆ ਤੇ ਤੂੰ ਉਧਰੋਂ ਲਿਆਇਆ ਜਾ ਕੇ।
ਇਹ ਆਪਣੇ ਰਿਸ਼ਤੇਦਾਰ ਆ, ਉਹਨਾਂ ਨੂੰ ਘੱਟੋ ਘੱਟ 20-25 ਮੱਝਾਂ ਉਧਰੋਂ ਵੀਡੀਓ ਤੇ ਹੀ ਆਈਆਂ।
ਠੀਕ ਆ,
ਹਾਂ, ਤੇ ਇਧਰੋਂ ਵੀ ਲੈ ਜਾਂਦੇ, ਆਪਣੇ ਤੋਂ ਵੀ ਲੈ ਜਾਂਦੇ, ਆਪਾਂ ਨੂੰ ਚੰਗੀ ਲੱਗੀ ਤੇ ਆਪਾਂ ਉਧਰੋਂ ਮੰਗਾ ਲੈਂਦੇ ਆ।
ਕਿਹੜਾ ਸੂਆ ਸੂਈ ਹੈ ਇਹ?
ਸੂਆ ਦੂਜਾ, ਕੰਨੀਆਂ ਵਾਲੇ ਦੰਦ ਜਿਹੜੇ ਅੱਧੇ ਅੱਧੇ ਤੇ ਮਤਲਬ ਪੂਰੇ ਤਿਆਰ ਨਹੀਂ ਅਜੇ ਹੋਏ, ਅੱਧ ਚ ਆਏ ਆ।
ਠੀਕ ਆ।
ਛਿੱਗੀ 14-15 ਕਿਲੋ।
ਤੇ ਪਹਿਲਣ ਨੇ ਕੀ ਕਹਿੰਦੇ ਦੁੱਧ ਦਾ? ਹੁਣ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ ਦੂਜਾ ਸੂਆ?
ਇਹ ਅੱਜ ਦੇ ਵਾਰ ਦੀ ਸੂਈ ਜੇ ਆ ਤੇ ਹੁਣ ਆ ਮਾੜਾ ਜਿਹਾ ਮੇਲਾ ਸ਼ੁਰੂ ਹੋਇਆ ਵੇ ਆ ਲੱਗਾ ਵੀ ਭਰਿਓ ਤੇ 15 ਕਿਲੋ ਦੁੱਧ ਹੁਣ ਤਿਆਰ ਆ ਕੁਲਦੀਪ ਦੇ ਥੱਲੇ,
ਓਕੇ, 8 ਦਿਨ ਸੂਈ ਨੂੰ ਹੋ ਗਏ। ਓਕੇ, 15 ਕਿਲੋ ਦੁੱਧ ਚੋਣ ਵਾਲਾ ਤਿਆਰ ਆ, ਵੀ ਇਹ ਮੂੰਹ ਵਾਲਾ ਨਹੀਂ।
ਤਿਆਰ ਤਿਆਰ। ਮੂੰਹ ਐ ਲੀਟਰ ਨਾ ਮਰਵਾ ਕੇ ਦਿਆਂਗੇ ਵੀਰ ਆਪਦਾ, ਕੋਈ ਕੰਡਾ ਲੈ ਆਵੇ, ਲੀਟਰ ਲੈ ਆਵੇ, ਆਪਾਂ ਐਂ ਨਿਸ਼ਾ ਕਰਾ ਕੇ ਫੇਰ ਦਿਆਂਗੇ।
ਜਾਤ ਨਸਲ ਬਹੁਤ ਆ ਝੋਟੀ ਦੇ ਵਿੱਚ, ਹਨਾ?
ਬਹੁਤ ਕੁਆਲਿਟੀ ਵੇਖੋ ਤੁਸੀਂ ਕੁਲਦੀਪ ਸਿੰਘ, ਭਾਵੇਂ ਕੇਰੀ 5 ਲੱਖ ਵਾਲੀ ਨੁਕਰੀ ਘੋੜੀ, ਆਪਾਂ ਨੂੰ ਇਹਦੇ ਨਾਲ ਮਾਣ ਆ, ਠੀਕ ਹੈ ਕਿ ਨਹੀਂ?
ਹਾਂ, ਵਾਕਿਆ ਹੀ
ਅਗਲੇ ਦਾ ਆਖਣਾ ਵੀ ਸਾਡੀ ਵਛੇਰੀ ਬੜੀ ਚੰਗੀ ਆ, ਆਪਾਂ ਆਖਣਾ ਸਾਡੀ ਝੋਟੀ ਬੜੀ ਚੰਗੀ ਆ।
ਵਾਕਿਆ ਹੀ। ਤੇ ਸਿੰਗ ਵੀ ਦੋਨੇ ਚਿੱਟੇ, ਹਨਾ?
ਇਹਨੂੰ ਆਂਦੇ ਪਿਓਰ ਨੀਲੀ ਤੇ ਸਿੰਗਾਂ ਦੀ ਕੁਆਲਿਟੀ ਇਹ ਵੀ ਅੱਧ ਚੋਂ ਚਿੱਟਾ ਤੇ ਪਿੱਛੋਂ ਕਾਲਾ ਆ।
ਓਕੇ, ਕੁਦਰਤ ਨੇ ਹੀਰਾ ਬਣਾਇਆ।
ਮਗਰ ਕੋਈ ਰਤਨ ਵੇਖ ਲਓ ਵੀ ਮਗਰਲੀ ਸਾਈਡ ਕਾਲੀ ਆ, ਅੱਧੀ ਅੱਧੀ ਤੇ ਅੱਧੇ ਅੱਧੇ ਚਿੱਟੇ ਆ। ਤੇ ਬਾਕੀ ਮੂੰਹ ਦੀ ਐਡੀ ਸਲਾਹ ਕੁਲਦੀਪ ਸਿਆਂ, ਆਂਦੀ ਵੀ ਮੇਰੇ ਜੋ ਮਰਜ਼ੀ ਮੂੰਹ ਦੇ ਵਿੱਚ ਪਾ ਦਿਓ, ਬਾਂਹ ਪਾ ਦਿਓ, ਜੋ ਕਰਦੇ ਵੇਖ ਲਓ ਵੀ ਛਿੱਗੀ ਤੇ ਛਿੱਗੀ ਗਿਣ ਲਿਓ, ਪਰਲਾ ਦੰਦ ਸੁੱਟਣ ਵਾਲਾ ਜੇ ਸੱਚ, ਉਹ ਪਰਲਾ ਨਹੀਂ ਜਿਸ ਡਿੱਗਿਆ ਤੇ ਉਰਲੇ ਡਿੱਗੇ।
ਕਿਆ ਬਾਤ ਹੈ। ਓਕੇ, ਠੀਕ ਹੈ, ਠੀਕ। ਤੇ ਜੇ ਕੋਈ ਚੰਗੇ ਟੀਕੇ ਲਵਾਵੇ ਤੇ ਚੰਗੇ ਬੱਚੇ,
ਹਾਂ ਨਹੀਂ ਲਵੇ ਬੱਚੇ ਬਰੀਡ ਬਣਾਵੇ ਆਪਦੀ, ਕਿਤੇ ਕਿਤੇ ਮੇਲਿਆਂ ਦੇ ਵਿੱਚ ਰੌਣਕ ਮੇਲਾ ਕਰਨ ਵਾਲਾ ਠਰਕੀ ਬੰਦਾ ਹੋਵੇ ਤੇ ਮੈਂ ਕਿਸੇ ਦਿਨ ਕਰੋੜਾਂ ਰੁਪਈਆਂ ਦੇ ਵਿੱਚ ਕਰਨ ਵਾਲੀ ਆ, ਜੇ ਜਿਹੋ ਜਿਹੇ ਬੱਚੇ ਤੋਂ ਤਿਆਰ ਹੋ ਸਕਦੇ ਆ।
ਹਨਾ? ਨਹੀਂ, ਵਾਕਈ ਕੋਈ ਸ਼ੱਕ ਨਹੀਂ, ਬਹੁਤ ਚੰਗੀ ਝੋਟੀ ਆ।
ਠੀਕ ਹੈ। ਹਾਂ ਉਹਦਾ ਆ ਵੀ ਵੇਖੋ ਜਿਹਨੂੰ ਪਰਖਿਆ, ਆਪਾਂ ਜਿੰਨੀ ਜੋਗੇ ਹੈਗੇ, ਆਪਣੀ ਜਿੰਨੀ ਕੁ ਨੌਲੇਜ ਆਪਾਂ ਘਰੇ ਲੈਣ ਦੀ, ਅੱਗੋਂ ਡਿਪੈਂਡ ਹੋਣੀ ਕਿਸੇ ਚੰਗੇ ਖਿਡਾਰੀ ਤੇ।
ਓੜਾ ਬੰਨਾ ਹੀ ਨਹੀਂ ਕੋਈ ਲਊਗਾ, ਪਰ ਉਹੀ ਜਿਹਨੂੰ ਇਹਦੀ ਸਮਝ ਆ। ਵਾਕਿਆ
ਠੀਕ, ਜਿਹਨੂੰ ਪਰਖਿਆ, ਜਿਹਨੇ ਧੱਕੇ ਮਾਰਾਂ ਖਾਧੀਆਂ, ਉਹਨੇ ਲੈਣੀ ਆ।
ਕਿਆ ਬਾਤ ਆ। ਜੇ ਚੰਗਾ ਦਾਣਾ ਲੇਟੀ ਪੈ ਜੇ, ਕਿੰਨਾ ਦੁੱਧ ਕਰਨਾ ਚਾਹੀਦਾ ਤੇਰੇ ਤੇ
ਮੈਂ 20 ਜੇ ਮੇਰੇ ਕੋਲ 8 ਦਿਨ ਰਹਿੰਦੇ ਫਿਰ ਮੈਂ 20 ਚਵਾਉਂਗਾ।
ਇਹਦੇ ਕੋਲੋਂ?
ਹਾਂ ਪੱਕਾ ਗਰੰਟੀ ਵਾਲਾ ਤੇ ਹਾਂ 20 ਕਿਲੋ ਦੁੱਧ ਚਵਾਵਾਂਗੇ ਆਪਾਂ
ਇਹਨਾਂ ਦੇ ਦੂ? ਕਿਆ ਬਾਤ ਆ। ਬਾਕੀ ਤੁਹਾਡਾ ਤਜਰਬਾ, ਮਈਆਂ ਚੰਗੀਆਂ ਤੁਹਾਡੇ ਕੋਲੇ, ਹਨਾ?
ਚੰਗੀਆਂ ਦਾ। ਬਸ ਬਸ ਬਸ।
ਕੱਢ ਬਾਹਰ ਇਹਦੀ ਤੋਰ ਕਰਾ ਚੈੱਕ ਫਿਰ।
ਬੱਚਾ ਨੀਲ ਕੇ ਨਾਲ
ਲੈ ਚੱਲ, ਜੇ ਡਰ ਲੱਗਦੀ ਹੈ।
ਡਰਦੀ ਥੋੜੀ ਜਿਹੀ ਕੁੜੀ ਦੀ ਹੈ ਵੀ।
ਕੋਈ ਨਹੀਂ, ਲੈ ਚੱਲ, ਲੈ ਚੱਲ। ਕੈਮਰੇ ਤੋਂ ਹੀ ਡਰਦੀ, ਊਂ ਤਾਂ ਹੀ ਡਰਦੀ।
ਆ ਜਾਣੇ ਆ ਕੈਮਰੇ ਤੋਂ, ਕੈਮਰੇ ਤੋਂ।
ਵੇਖੋ ਝੋਟੀ ਸੱਜਣੋ, ਜਿਵੇਂ ਕਹਿੰਦੇ ਨਾ ਗੱਲਾਂ ਹੋਣਗੀਆਂ ਤੇ ਗੱਲਾਂ ਹੋਣਗੀਆਂ ਅੱਜ ਲਾਜ਼ਮੀ ਲਾਜ਼ਮੀ ਗੱਲਾਂ ਹੋਣਗੀਆਂ ਅੱਜ ਭਾਊ ਬਲਵਿੰਦਰ ਸਿੰਘ ਦੀਆਂ।
ਫੁੱਲਿਆ ਚੱਲ ਬੈਠ ਚ ਬਹਿ ਹੁਣ ਚੱਲ ਕੇ ਤੂੰ ਬੜਾ
ਕਿਆ ਬਾਤ ਆ, ਕਮਾ ਲਿਆ ਕਮਾ ਲਿਆ ਬਾਲੀ ਗਾਂ ਕਿੱਧਰ।
ਮੇਰ ਛੱਡ ਲਾ ਏਸੀ, ਬੈਠ ਚ ਬਹਿ ਮੜਾ ਜਾ। ਆ ਇੱਧਰ ਹੀ ਆ, ਇੱਧਰ ਹੀ ਆ, ਆ ਪੱਪੂ ਆ, ਵੇ ਚੜ ਜਾ ਮੇਰੇ ਪੈਰ ਤੇ। ਇੱਧਰ ਇੱਧਰ ਕੁੱਤਗੇ ਵੇ ਹਾਂ ਕਿੱਧਰ ਜਹਾਈ ਜਾਂਦੀ ਆ, ਕੀ ਹੋ ਗਿਆ?
ਚੱਲ ਲੈ ਚੱਲ, ਕੋਈ ਨਹੀਂ।
ਐ ਲਿਆ ਮੜਾ ਇੱਕ ਵਿਖਾ ਚੰਗੀ।
ਹਾਂ, ਮੈਂ ਨਾ ਤਸੱਲੀਆਂ ਕਰਾਤੀਆਂ ਹੀ ਤੂੰ ਜਾਵਾਂ।
ਆ ਜਾ, ਆ।
ਚੱਲ ਪੁੱਤ ਚੱਲ, ਕੁਛ ਨਹੀਂ ਕਹਿੰਦੇ, ਕੁਛ ਨਹੀਂ।
ਇਹ ਡਰਿਆ ਨਹੀਂ ਸੁੱਤਰ ਆਉਣਾ
ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਉੱਥੇ ਹੀ ਲੈ ਚੱਲ ਇਹਨੂੰ।
ਵੇਖ।
ਵੇਖੋ ਸੱਜਣੋ, ਕਿਆ ਬਾਤਾਂ, ਕਿਆ ਬਾਤਾਂ ਨੇ। ਦੁੱਧ ਬਰੀਡ ਤੇ ਚਲੋ ਪੈਸੇ ਲੱਗ ਕੇ ਚੀਜ਼ ਮਿਲਣੀ ਆ, ਬਾਕੀ ਕਈ ਵਾਰੀ ਸੱਜਣੋ ਪੈਸੇ ਪਾ ਕੇ ਵੀ ਜੇਬ 'ਚ ਨਹੀਂ ਮਿਲਦੀਆਂ, ਨਹੀਂ ਮਿਲਦੀਆਂ।
ਵੇਹਾ ਨਹੀਂ ਮਿਲਦੀਆਂ।
ਜਦੋਂ ਲੋੜ ਹੁੰਦੀ ਨਾ ਉਦੋਂ ਨਹੀਂ ਮਿਲਦੇ ਇਹੋ ਜਿਹੇ ਹੀਰੇ। ਕਹਿਣੀਆਂ ਸਿਖਾਲੀਆਂ ਗੱਲਾਂ, ਨਵੀਂ ਝੋਟੀ ਆ, ਓੜਾ ਬੰਨਾ ਹੀ ਨਹੀਂ ਕੋਈ ਸੱਜਣੋ। ਜਿਵੇਂ ਕਹਿ ਦਈਏ ਨਾ ਮੂਰਤ ਆ, ਜਦੋਂ ਮੈਂ ਕੋਲੇ ਜਾ ਵੜਿਆ ਫਿਰ ਇਹਦਾ ਡਰ ਲੈ ਜਾਊਗਾ ਵੀ ਮੈਨੂੰ ਕੁਛ ਨਹੀਂ ਆਂਦਾ।
ਹਾਂ
ਤੇ ਸਾਹਿਬ ਕੀ ਲੇਖਾ ਜੋਖਾ ਕਰੀਏ ਇਹਦਾ ਯਾਰ, ਹੁਣ ਇਹਦਾ ਹੀਰੇ ਦਾ ਤਾਂ ਕੋਈ ਮੁੱਲ ਹੀ ਨਹੀਂ ਹਨਾ।
ਹਾਂਜੀ, ਲੇਖਾ ਜੋਖਾ। ਹਾਂ
ਬਾਕੀ ਬੱਚਾ ਲਾ ਕੇ ਧਾਰਾਂ ਵਿਖਾਉਣੀਆਂ ਸੱਚ ਵਿਖਾ,
ਹਾਂ, ਵਿਖਾਉਣੇ ਵਿਖਾਉਣੇ, ਵਿਖਾ ਦਈਏ।
ਹਾਂ ਨਾਲੇ ਰੇਟ ਦੱਸ ਦਈਏ।
ਇੱਧਰ ਆ ਨੀ, ਪਰੇ ਹੋ, ਪਰੇ ਹੋ ਉਧਰ। ਹਾਂ, ਪਰੇ ਹੋ ਜਾ, ਕੁਛ ਨਹੀਂ ਆਂਦਾ ਤੈਨੂੰ। ਹਟ ਪਰਲੇ ਕੁੰਡੇ ਤੇ ਮੈਂ ਕਰ ਦੇਣਾ, ਇਹ ਹਿਸਾਬ ਲਾ ਲਾ। ਨਹੀਂ ਤੇ ਮੈਂ ਗੱਲ ਕਰਦਾ ਪਰਲੇ ਕੁੰਡੇ ਤੇ ਆਈ ਕਰਨ ਵਾਲੀਆਂ ਤੂੰ।
ਕੋਈ ਨਹੀਂ, ਉੱਤਰ ਲੈਣ ਦਿਓ ਸੱਜਣੋ, ਫਿਰ ਕਰਾਉਣਾ ਤਸੱਲੀ। ਵੀਡੀਓ ਲੰਮੀ ਜ਼ਰੂਰ ਹੋ ਜੂ, ਪਰ ਅੱਜ ਟੌਪ ਦੇ ਕੋਕੇ ਪੀਸ ਹੀ ਵਿਖਾਵਾਂਗੇ ਤੁਹਾਨੂੰ। ਮਹਾਰਾਜ ਕਰੇ ਕਿਰਪਾ। ਹਾਂ ਸੱਜਣੋ, ਐਂ ਜੇ ਲੱਗਦਾ ਵੀ ਕੈਮਰਾ ਇਹਦੇ ਤੇ ਫਿੱਟ ਕਰੀ ਰੱਖੀ ਹੈ, ਗੱਲਾਂ ਗਾਂਹ ਦੀਆਂ ਹੀ ਅੱਜ ਯਾਰ। ਪਸੰਦ ਆਈ ਆ ਤੁਹਾਡੇ ਪਸੰਦ ਆਊਗੀ। ਬਾਕੀ ਆਪਾਂ ਨਾਲ ਨਾਲ ਪਸਮ ਦੀ ਝੋਟੀ ਦੇ ਰੇਟ ਕਨਫਰਮ ਕਰੀਏ ਕਿ ਕਿੱਥੇ ਜੇ ਗੇਮ ਖੇਡਦੀ ਆ ਭਾਊ ਬਲਵਿੰਦਰ ਸਿੰਘ ਵਲਟੋਹੇ ਵਾਲੇ ਦੀ। ਅੱਜ ਉਂਗਲ ਖੜੀ ਆ, ਝੰਡੀ ਆ, ਅੱਜ ਗੱਲ ਕੋਈ ਕਹਿਣ ਵਾਲੀ ਨਹੀਂ, ਕੋਕੇ ਜੜੀ ਫਿਰਦੀ ਆ। ਸਾਹਿਬ ਉਤਰੇ ਹੀ ਹੈ ਨਾ,
ਹਾਂਜੀ, ਆ ਆ ਚੱਲੀ, ਉਹ ਕੈਮਰੇ ਤੋਂ ਹੀ ਡਰੀ ਜਾਂਦੀ ਹੈ।
ਠੀਕ ਆ। ਤੇ ਕਿੱਥੇ ਜੇ ਗੇਮ ਘਮਾਈਏ?
ਕੁਲਦੀਪ ਸਿੰਘ, ਰੇਟ ਝੋਟੀ ਦਾ ਆਪਾਂ 2.5 ਲੱਖ ਦੀ ਵੇਚ ਸਕਦੇ ਆ।
ਓਕੇ
ਜਿਹੜਾ ਅੱਜ ਰੇਟ ਮੰਗਦੇ ਆ 2 ਲੱਖ ਰੁਪਈਆ ਪੂਰਾ, ਤੇ 1.80 ਦੀ ਮੈਂ ਵੇਚ ਗਏ।
ਠੀਕ ਆ, ਓਕੇ ਠੀਕ।
ਹਾਂ, ਬਾਕੀ ਜੇ ਮਾਨਤਾਨ ਕਰਾਉਣਾ ਤਾਂ ਦੱਸ ਦੇ।
1,80,000 ਦੀ।
ਆ
ਤੇ ਦੁੱਧ ਆਪਾਂ ਕਿੰਨਾ ਕਹਿਤਾ ਚਵਾਉਣਾ?
ਦੁੱਧ 15 ਕਿਲੋ ਮੈਂ ਥੱਲੇ ਤਿਆਰ ਲੀਟਰਾਂ
ਲੀਟਰਾਂ ਵਾਲਾ। ਚੱਲ 14 ਚਵਾ ਦਾਂਗੇ।
ਦੁੱਧ 15 ਕਿਲੋ ਦੀ ਗਰੰਟੀ ਤੇ ਮੈਂ ਆਈ। ਸਫਰ ਸੁਫਰ ਸੀ, ਮੈਂ ਨੇ ਨਾ ਸਫਰ ਬੜਾ ਮਨਾਇਆ। ਬਾਕੀ ਜੇ ਆਪਣੇ ਕੋਲ ਰਹਿੰਦੀ ਤੇ ਬਾਕੀ ਜਿੰਨਾ ਕੋ ਆਖੂ ਓਨਾ ਹੀ ਦੁੱਧ ਚਵਾ ਦਾਂਗੇ ਆਪਾਂ, ਇੰਨਾ ਮਾਣ ਆ।
ਓਕੇ ਵੀ ਇੰਨਾ ਮਾਣ ਆ।
ਅੱਧੀ ਬਾਲਟੀ ਤਾਂ ਗਾੜ ਆ ਕੁਲਦੀਪ ਸਿੰਘ ਮੈਂ ਤੇ ਇੱਥੇ ਮੈਂ ਤੈਨੂੰ ਚੋ ਮੈਂ ਦੋ ਤਿੰਨ ਚੋਈਆਂ ਘਰੇ ਕੀਤੀਆਂ ਮੈਂ ਦੀਆਂ ਤੇ
ਅੱਛਾ, ਕਿੰਨੀਆਂ ਚਵਾਈਆਂ ਕਰ ਲਈਆਂ ਤੂੰ? ਓਕੇ,
ਇੱਥੇ ਹੁਣੀ ਗਾੜ ਇਧਰੋਂ ਆ।
ਬਾਕੀ ਚੋਣ ਤਾਂ ਨੀਂਦਰ ਵਾਲਾ ਹੀ ਆ।
ਮੈਂ ਨਾ 10 ਲੱਖ ਵਾਲੀ ਮੈਂ ਚਵਾਈ ਨਹੀਂ ਲੱਗਣੀ ਇਹੋ ਜਿਹੀ।
ਨਾ ਓਏ, ਕਿਆ ਬਾਤ। ਮਗਰਲਿਆਂ ਚੋਂ ਹੀ ਮਾਰਦੇ ਹੋ ਨਾ ਬਾਲਟੀ ਤਾਂ ਅਗਲਿਆਂ ਚੋਂ ਹੀ ਕਰ ਦੇਣੀ ਨੇੜੇ ਨੇ। ਪੋਲੀ ਤਾਂ ਬਹੁਤ ਆ,
ਮੈਂ ਨਾ ਗੁੜੀਆ 10 ਸਾਲ ਦੀ ਮੈਂ ਚੋ ਸਕਦੀ।
ਜਿੰਨੀ ਨੱਪੀ ਚੱਲ ਉਨੀ ਧਾਰ ਮੋਟੀ ਆਈ ਜਾਂਦੀ ਆ।
ਫਿਰ ਕੁਲਦੀਪ ਸਿੰਘ ਬਾਲਟੀ ਮੱਛੀ ਮੋਟਰ ਨਾਲ ਪਹਿਲੋਂ ਭਰ ਦਊਗੀ।
ਨਹੀਂ ਵਾਕਈ ਜੱਟਾ ਬਹੁਤ ਚੰਗੀ ਚਵਾਈ ਆ। ਕਿਆ ਬਾਤ ਆ। ਬਸ ਕਰ ਆ ਜਾ।
ਚੋਦ ਗਈ ਹੁਣ।
ਨਹੀਂ ਬਸ ਕਰ ਹੁਣ, ਬਸ ਕਰ ਹੁਣ,
ਬਸ ਕਰੀਏ। ਬਾਲਟੀ ਤੇ ਭਰ ਕੇ ਅਗਲੇ ਗਾਰਡ ਦੀ ਤੈਨੂੰ
ਠਹਿਰ ਕੇ ਚੋਲੀ। ਵਾਕਈ ਆ ਮਾੜੀ ਮੈਂ ਜਿੰਨਾ ਦਾ ਗਾੜੀ ਚ ਦੁੱਧ ਆ ਹਨਾ।
ਕਰਤੂਤ ਹੈਗੀ ਕਰਕੇ ਆਪਾਂ ਰੁਪਈਏ ਮੰਗਣੇ, ਆਪਾਂ ਕੋਈ ਖੋਤੀ ਮੈਂ।
ਵੇਖੋ ਸੱਜਣੋ, ਬਾਲਟੀ ਆ ਗਈ ਆ, ਤਾਂ ਕਹਿੰਦਾ ਯਾਰ ਹੁਣ ਟਾਈਮ ਹੋਇਆ ਤੇ ਚੋਈ ਦਈਏ। ਟਾਈਮ 2 ਵੱਜ ਗਏ ਤੇ ਦੇਖੋ ਚੋਣ ਬਹੁਤ ਚੰਗਾ। ਬਾਕੀ ਰਕਮ ਵਾਲੀ ਮੈਂ ਆ, ਆ ਕੇ ਵੇਖਿਓ, ਤਸੱਲੀ ਕਰਕੇ ਖਰੀਦਦਾਰੀ ਕਰਿਓ, ਪਰ ਓਕੇ ਰਿਪੋਰਟ ਆ। ਇਹਨੇ ਵੀ ਪੈਸੇ ਲਾ ਕੇ ਲਿਆਂਦੀ ਆ, ਹੀਰਾ ਮੈਂ ਆ। ਤੇ ਭਾਊ ਜੀ ਫਿਰ ਇਹ ਕਿਹੜਾ ਸੂਆ ਆਪਣੀ?
ਇਹ ਕੁਲਦੀਪ ਸਿੰਘ ਆਪਾਂ ਦੂਜਾ ਕਰਕੇ ਲਿਆਂਦੀ, ਕੋਈ ਭੈਣ ਭਰਾ ਆਪਣੇ ਨਾਲ ਸਿਆਣੇ ਬਾਹਰ ਵਾਧੂ ਨਮਾਨ ਤੀਜੇ ਦਾ ਵੀ ਲਾ ਲੇ।
ਤੀਜਾ ਵੀ ਲਾ ਲੇ।
ਆ ਤੀਜੇ ਨਾਲ ਕੋਈ ਇਹ ਕੋਈ
ਇਹ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਚਵਾਉਣਾ?
ਇਹਨੂੰ ਉਹ ਚੱਲੇ 15 ਲਾ ਲਓ, 16 ਦਿਨ ਲਾ ਲਓ। ਆ ਕੱਟੀ ਨੀਲੀ ਦੀ ਇਹਦੀ ਏ।
ਇਹਦੀ ਆਹ ਕੱਟੀ ਆ।
ਹਾਂਜੀ ਹਾਂਜੀ।
ਓਕੇ, ਦਿਨ 15 ਲਾ ਲਓ, 16 ਲਾ ਲਓ, ਉਹ ਤੁਹਾਡੇ ਤੇ ਆ।
ਆ ਆ ਤੁਹਾਡੇ ਤੇ ਆ।
ਤੇ ਦੁੱਧ ਇਹਦੇ ਕੋਲੇ ਕਿੰਨਾ?
ਦੁੱਧ ਦੇ ਥੱਲੇ 15 ਕਿਲੋ ਤਿਆਰ ਆ।
ਕੱਢ ਦੇ ਬਾਹਰ। ਓਕੇ, ਦੁੱਧ 15 ਇਹਦੇ ਥੱਲੇ ਵੀ ਚਵਾ ਦਿਆਂਗੇ ਜਿਵੇਂ ਇਹਦੇ ਥੱਲੇ ਆ।
ਤੇ ਆ ਚਵਾ ਹੁਣੇ ਆਪਾਂ ਬਾਲਟੀ ਇਹਦੀ ਭਰ ਦੇਣੀ।
ਲੈ ਵੇਖੋ ਸੱਜਣੋ, ਜੰਮੀ ਪਲੀ ਨਗਰ ਪੂਰੀ ਆ, ਨੀਲੀ ਰਾਵੀ ਦੀ ਆ, ਦਰਮਿਆਨੀ ਹਾਈਟ ਆ। ਥਣ ਲੇਵੇ ਦੀਆਂ ਕਿਆ ਬਾਤਾਂ, ਚੋਣ ਹੋਊਗਾ 100 ਦਾ 100, 100 ਦਾ 125 ਹੋ ਸਕਦਾ, ਘੱਟ ਨਹੀਂ ਰਹਿੰਦਾ, ਕਿਉਂਕਿ ਬੜੀ ਚੰਗੀ ਥਣ ਲੇਵੇ ਦੀ ਮੈਂ ਆ। ਗਾਂ ਨੂੰ ਵੀ ਲੇਵਾ ਚੰਗਾ ਆ। ਤਾਂ ਨੀਲੀ ਜੀ ਗਈ ਆ ਕਰਮਾਂ ਵਾਲੀ, ਪਿਓਰ ਨੀਲੀ।
ਨੀਲੀ ਪਿਓਰ ਆ, ਪਿਓਰ ਪਿਓਰ ਨੀਲੀ।
ਲੈ ਚੱਲੋ ਫਿਰ।
ਬੜੀ ਜਾਤ ਪਾਤ ਵਾਲੀ ਮੈਂ ਕਰਤੂਤ ਬੜੀ ਮੈਂ।
ਹਾਂ ਠੀਕ ਆ, ਠੀਕ ਆ, ਠੀਕ। ਵੇਖੋ ਸੱਜਣੋ, ਹੈ ਨਾ ਕੋਈ ਗੱਲਬਾਤ? ਟੌਪ ਦੇ ਪਸ਼ੂ ਵਿਖਾਤੇ ਤੁਹਾਨੂੰ ਬਲਵਿੰਦਰ ਭਾਊ ਕੋਲੇ ਵਲਟੋਹੇ ਨਗਰ ਦੇ ਵਿੱਚ। ਇੱਕ ਨੰਬਰ ਤੇ ਜਿਹੜੀ ਝੋਟੀ ਵਿਖਾਈ, ਕੋਈ ਓੜਾ ਬੰਨਾ ਨਹੀਂ। ਇਹ ਆਪਣੀ ਜਗ੍ਹਾ ਤੇ ਕਰਮ ਵਾਲੀ ਸੋਨਾ ਤੇ ਉਹ ਆਪਦੀ ਜਗ੍ਹਾ ਤੇ ਸੋਨਾ। ਵੇਖੋ ਕਿਆ ਬਾਤਾਂ। ਤੇ ਭਾਊ ਜੀ ਦੁੱਧ ਇਹਦੇ ਕੋਲੇ 15, ਠੀਕ ਆ।
15 ਤਿਆਰ ਆ।
ਮਗਰ ਕੱਟੀ, 15 ਦਿਨਾਂ ਦਾ ਸੂਆ।
ਆ ਚਵਾਈ ਕਰਾ, ਮੈਂ 15 ਦਿਨਾਂ ਸੂਆ, ਚਵਾਈ ਕਰਾ ਦਈਏ ਇਹਦੀ ਵੀ।
ਰੇਟ
ਰੇਟ ਕੁਲਦੀਪ ਸਿੰਘ ਇਹੋ ਜਿਹੀਆਂ ਮੈਂ ਤਾਂ ਲੋਕੀ ਹੁਣ ਡੇਢ ਡੇਢ ਕਰੀ ਜਾਂਦੇ, ਆਪਾਂ 30 1.30 ਮੰਗਦੇ ਆ।
ਠੀਕ ਆ,
1.25 ਦੇ ਵਿੱਚੋਂ ਛੋਟ ਚੱਫਾ ਖੁੱਲਾ ਕਰਾਂਗੇ, ਮਾਨਤਾਨ ਕਰਾਂਗੇ ਭੈਣ ਕਰ ਦਿਆਂਗੇ, ਕਰ ਦਿਆਂਗੇ।
ਇਹ 1.25 ਲੱਖ ਚੋਂ ਵੀ ਕਰ ਦਿਆਂਗੇ ਛੋਟ ਛੱਪਾ। ਤੇ
ਕੋਈ ਗੱਡੀ ਦਾ ਕਿਰਾਇਆ ਭਾੜਾ ਕਿਸੇ ਨੂੰ ਲਾਗੇ ਬੰਨੇ ਹੋਣਾ 1000 15 ਹੋ ਛੱਡ ਦਾਂ, ਕੋਈ ਗੱਲ ਨਹੀਂ।
ਹਾਂ ਓਕੇ,
ਹਾਂਜੀ ਹਾਂਜੀ, ਜੇ ਦੂਰ ਜਾਣਗੀਆਂ ਦੋ ਮਹੀਂ ਦਾ ਹੀ ਮਾਨਤਾਨ ਫੁੱਲ ਕਰ ਦਿਆਂਗੇ।
ਧੰਨਵਾਦ, ਧੰਨਵਾਦ, ਧੰਨਵਾਦ।
ਹਾਂ ਹਾਂ।
ਤੇ ਇਹਦਾ ਕੀ ਲੇਖਾ ਜੋਖਾ?
ਇਹ ਵੀ ਕੁਲਦੀਪ ਸਿੰਘ ਤਾਜੀ ਸੂਈ ਆ, ਉਹ ਪੰਜਾਂ ਛਿਆਂ ਸੱਤਾਂ ਦੀ ਲਾ ਲਓ, ਹਫ਼ਤੇ ਦੀ ਲਾ ਲਓ।
ਇਹਦੇ ਕੱਟਾ ਮਗਰ ਬੜਾ ਜਰਵਾਣਾ ਹਨਾ।
ਕੱਟਾ, ਹਾਂ ਕੱਟਾ ਬੜਾ ਪਲਿਆ, ਮੈਂ ਕਰਤੂਤ ਇਹਦੇ ਵੀ ਬੜੀ ਆ।
ਠੀਕ ਆ,
14-15 ਕਿਲੋ ਮੈਂ ਥੱਲੇ ਬੋਲੇ ਚ ਲਾ ਲੇ, ਦੁੱਧ ਚ ਲਾ ਲੇ, ਤਿਆਰ ਮੈਂ ਥੱਲੇ ਇੰਨਾ ਹਾਈ ਆ।
ਓਕੇ,
ਦੂਜਾ ਸੂਆ ਝੋਟੀ ਆ, ਮੁਕਤਸਰ ਏਰੀਏ ਦੀ, ਮੁਕਤਸਰ ਏਰੀਏ ਦੀ।
ਠੀਕ ਆ। ਇਹ ਮੁਕਤਸਰ ਏਰੀਏ ਦੀ ਆ। ਕਿਆ ਬਾਤ, ਚੰਗੀ।
ਹਾਂ ਇਹ ਵਿਕਦੀਆਂ ਵਾ ਮੈਂ ਸਵੇਰੇ ਤੇ ਨਹੀਂ, ਪਰਸੋਂ 4 ਹੋਰ ਮੰਗਵਾਵਾਂਗੇ।
ਓਕੇ,
ਕਾਲੀਆਂ ਸ਼ਾਹ ਆਪਾਂ ਨਿੱਕੀ ਸਿੰਗੀ ਦੀਆਂ, ਉਹ ਡਾਂਗਰ ਗੀਆਂ, ਬੜੀਆਂ ਚੰਗੀਆਂ ਮੈਂ।
ਡੰਗ ਵਰਗੀਆਂ, ਚੋਣ ਚਾਂ ਦੀ ਓਕੇ।
ਓਕੇ ਓਕੇ, ਚਵਾਈ ਕਰਾ ਦਿੰਦੇ, ਬਾਰੀ ਗੱਲ ਇਹਦੀ ਵੀ ਕਰਾ ਦਿੰਦੇ ਜਾਂਦੇ
ਤੇ ਦੂਜਾ ਕੱਢੀ ਬਾਹਰ ਮਾੜੀ ਜੀ, ਇਹਦੀ ਵੀ ਤੋਰ ਕਰਾ ਚੈੱਕ ਪਹਿਲਾਂ।
ਪਰਾਂ ਹੋਣੀ।
ਸੱਜਣੋ
ਕੱਦ ਬੁੱਤ ਕੁਲਦੀਪ ਸਿੰਘ ਪੂਰਾ ਮੈਂ ਦਾ ਬਹੁਤ ਜ਼ਿਆਦਾ।
ਨਹੀਂ ਬੜਾ ਕੱਦ ਇਹਦਾ ਤਾਂ, ਜਿਹੜੀ ਛੋਟੀ ਆਪਾਂ ਦਰਮਿਆਨੀ ਦੱਸੀ ਹੈ, ਜਿਹੜੀ ਵੱਡੀ ਉਹ ਵੱਡੀ ਦੱਸੀ ਹੈ।
ਹਾਂ ਵੇਖ ਬਸ ਬਸ, ਜਿਹੜੀ ਸ਼ੈ ਨਿੱਕੀ ਆ ਆਪਣੇ ਕੋਲ, ਆਪਾਂ ਨਿੱਕੀ ਆਖਤਾ ਨਾ, ਪਰ ਇਹਦਾ ਕੱਦ ਵੇਖੋ ਇਹਦਾ,
ਹਾਂ ਨਹੀਂ, ਇਹਦਾ ਤਾਂ ਸਰੀਰਕ ਢਾਂਚਾ ਝੋਟੀ ਦਾ ਬਹੁਤ ਚੰਗਾ। ਵੇਖੋ ਕਿਆ ਬਾਤ ਆ। 14-15 ਹੀ ਇਹਦੇ ਕੋਲੇ ਆ।
ਇੰਨਾ ਤਿਆਰ ਦੁੱਧ ਇਸ ਟਾਈਮ ਤਿਆਰ।
ਇਹਦੇ ਮਗਰ ਕੱਟਾ।
ਕਾਂ ਸਫਰ ਸੁਫਰ ਕਰਕੇ ਕਿਲੋ 2 ਕਿਲੋ ਮਹੀਂ ਨੇ ਘਟਾਇਆ ਵਾ, ਜਾਂ ਡੰਗ ਦੇ ਵਿੱਚ ਮਹੀਂ ਫੇਰ ਆਉਣਗੀਆਂ ਆਪਦੀਆਂ ਉਸੇ ਦੁੱਧ ਤੇ।
ਘੁਮਾ ਲਓ ਸ਼ਾਹ ਜੀ।
ਹਾਂ ਨਹੀਂ
ਚੱਲ ਪੁੱਤ ਚੱਲ, ਕੁਛ ਨਹੀਂ ਕਹਿੰਦੇ।
ਕਮਲੀ
ਵੇਖੋ ਸੱਜਣੋ, ਹੈ ਨਾ ਕੋਈ ਗੱਲਬਾਤ ਐਂਡ, ਕਿਆ ਬਾਤਾਂ। ਦੇਖੋ ਕੱਦ ਕਾਠ, ਲੇਵਾ ਭਾਂਡਾ, ਪੂਰੀ ਚੰਗੀ ਮੈਂ ਸੱਜਣੋ। ਤੇ ਭਾਊ ਇਹਦਾ ਹਾਂਜੀ ਚੱਕ ਲਓ, ਕੋਈ ਗੱਲ ਨਹੀਂ।
ਇੱਕੋ
ਇਹ ਆਹ ਵੇਖੋ ਸੱਜਣੋ, ਬੈਕ ਸਾਈਡ ਤੋਂ ਹਵਾਨਾ ਇਹਦਾ, ਗਾਉਂ ਵੀ ਵਿਖਾ ਗਈ ਤੁਹਾਨੂੰ। ਇਹ ਸਿੰਗ ਕਈ ਵਾਰੀ ਵੀਡੀਓ 'ਚ ਸੱਜਣੋਂ ਲੱਗਦਾ ਹੁੰਦਾ ਖੁੱਲਾ, ਬਾਕੀ ਓਕੇ ਰਿਪੋਰਟ ਆ, ਬਾਡੀ ਦੇ ਹਿਸਾਬ ਨਾਲ ਬਹੁਤ ਸੋਹਣਾ ਚਾਹੀਦਾ।
ਬਹੁਤ ਫੱਬਦਾ ਸਿੰਗ ਵਧੀਆ ਸੋਹਣਾ ਵਾ, ਕਿਉਂ ਵਜਨ ਕੱਦ ਵਾਲੀ ਮੈਂ ਨੂੰ ਜਾਤ ਪਾਤ ਵਾਲੀ ਆ, ਨੋਕ ਵਾਲਾ ਥਾਂ, ਚਵਾਈ ਪੋਲੀ ਇੱਕ ਨੰਬਰ ਆ।
ਸ਼ਾਹ ਕਾਲੀ ਮੈਂ ਆ। ਹਾਂ ਕਿਆ ਬਾਤ। ਰੇਟ
ਰੇਟ ਕੁਲਦੀਪ ਸਿੰਘ ਇਹਦੀ ਵੀ ਡਿਮਾਂਡ 1.30 ਆ, ਮਾਨ ਤਾਨ ਕਰ ਦਾਂਗੇ ਵਿੱਚੋਂ।
ਹਾਂਜੀ 1.30,
ਜੇ ਲਾਗੇ 100 ਕਿਲੋਮੀਟਰ ਤੇ ਜਾਊਗੀ ਕਿਰਾਇਆ ਮੈਂ ਦੇ ਦੂੰ 1.30 ਦੇ ਵਿੱਚੋਂ,
100 ਕਿਲੋਮੀਟਰ ਤੱਕ ਪਹੁੰਚ ਫਰੀ, ਤਿੰਨਾਂ ਦੀ ਕਰਦੇ ਫਿਰ।
ਪਹੁੰਚ ਕਰ ਦਾਂਗੇ ਫ੍ਰੀ ਇੱਕ, ਤਿੰਨਾਂ ਦੀ ਕਰ ਦਾਂਗੇ 100-100 ਦੀ ਫ੍ਰੀ ਤਿੰਨਾਂ ਦੀ।
ਠੀਕ ਆ, ਧੰਨਵਾਦ।
ਹਾਂਜੀ ਹਾਂਜੀ, ਚਵਾਈ ਕਰਾ ਦਈਏ ਇਹਦੀ,
ਤੇ ਕਰਾ ਦੇ ਇਹਦੀਆਂ ਧਾਰਾਂ ਵਿਖਾ ਦੇ ਦੋ ਦੋ।
ਇਹਦੀ ਕਰਾ ਦਈਏ ਵਿੱਚੋਂ ਉਹ ਚੋਂ ਕਰ ਦਈਏ। ਬਈ ਨਹੀਂ
ਸੱਜਣੋ, ਪਸਮਾ ਇਹ ਮੈਂਹ ਨੇ ਵੀ ਕਰ ਲਿਆ, ਇਹਦੀਆਂ ਵੀ ਧਾਰਾਂ ਤੁਹਾਨੂੰ ਚੈੱਕ ਕਰਾਉਣੀ। ਭਾਊ ਕਹਿੰਦਾ ਵੀ ਚੈੱਕ ਕਰਾ ਦਈਏ, ਥੋੜਾ ਪਸ਼ੂ ਲੈਣਾ ਸੌਖਾ ਹੋ ਜਾਂਦਾ ਕਿਸੇ ਭੈਣ ਭਰਾ ਨੂੰ। ਦੇਖੋ, ਇੱਥੋਂ ਤੁਹਾਨੂੰ ਐਨ ਤਸੱਲੀ ਨਜ਼ਰ ਆਉਂਦਾ ਹੋਊਗਾ ਤੁਹਾਨੂੰ। ਅਗਲੇ ਥਣਾਂ ਦੀ ਚਵਾਈ ਚੈੱਕ ਕਰ ਲਓ ਸੱਜਣੋ। ਵੇਖੋ, ਚੋਣ ਤਾਂ ਬਲਵਿੰਦਰ ਸਿੰਘ ਇਹਦਾ ਵੀ ਐਂਡ ਆ।
ਮੈਂ ਨਾ ਤਿੰਨਾਂ ਮਹੀਂ ਦਾ ਹੀ ਐਂਡ ਆ।
ਓਕੇ,
ਜਿਹੜੀ ਸਿਆ ਥਣ ਚੱਡੇ ਨਹੀਂ ਮਹੀਂ ਦੇ ਮਾੜੇ,
ਤਿੰਨੇ ਐਨ ਟੌਪ ਦੀਆਂ।
ਤਿੰਨੇ ਇੱਕ ਦੂਜੇ ਨੂੰ ਆਂਦੀਆਂ ਵੀ ਅਸੀਂ ਤੈਨੂੰ ਮਾਤ ਪਾਉਣੀ ਆ।
ਓਕੇ, ਮਗਰਲਿਆਂ ਚ ਹੀ ਮਾਰ ਦੇ, ਤਸੱਲੀ ਬਖਸ਼ ਕੰਮ ਹੀ ਆ।
ਤਸੱਲੀ ਬਖਸ਼, ਤਸੱਲੀ ਬਖਸ਼।
ਇਹ ਕਿੰਨੇ ਦੀ ਕਹਤੀ? 1.25 ਚੋਂ ਮਾਨ 100 ਕਿਲੋਮੀਟਰ ਤੱਕ ਪਹੁੰਚ ਫਰੀ।
1.25 ਦੀ। 100 ਕਿਲੋਮੀਟਰ ਤੱਕ ਆਪਾਂ ਪਹੁੰਚ ਕਰ ਦਿਆਂਗੇ,
ਓਕੇ, ਕਾਲੀ ਦੀਆਂ ਵਿਖਾਉਣੀਆਂ ਧਾਰਾਂ।
ਵਿਖਾ ਦਿੰਨੇ।
ਠੀਕ, ਇਹਦੀਆਂ ਵੀ ਤੁਹਾਨੂੰ ਧਾਰਾਂ ਵਿਖਾਉਂਦਾ ਵੀ ਆ। ਜੁੜਿਓ ਐਂਡ ਤੱਕ, ਵੇਖਿਓ ਜੀ ਵੀਡੀਓ।
ਲੱਗਾ ਰਹੀ।
ਸੱਜਣੋ, ਕਾਲੀ ਝੋਟੀ ਥੱਲੇ ਵੀਰ ਨੇ ਬੱਚਾ ਛੱਡਤਾ, ਇਹਦੀਆਂ ਧਾਰਾਂ ਵੀ ਤੁਹਾਨੂੰ ਚੈੱਕ ਕਰਾਉਣੀ, ਇਹਦੀਆਂ ਕਰਾਤੀਆਂ। ਤਿੰਨ ਆ, ਤਿੰਨੇ ਸੂਈਆਂ ਸਵਾਈਆਂ, ਤਿੰਨਾਂ ਦੀਆਂ ਧਾਰਾਂ ਚੈੱਕ ਕਰਾਤੀਆਂ ਤੁਹਾਨੂੰ। ਪਸਮੇ ਆਉਣ ਦਿਓ, ਫਿਰ ਉਸ ਤੋਂ ਬਾਅਦ ਆਪਾਂ ਇਹਦੀ ਵੀ ਧਾਰ ਤੁਹਾਨੂੰ ਕਰਾਈਏ ਚੈੱਕ। ਸੱਜਣੋ, ਪਸਮਾ ਇਸ ਝੋਟੀ ਨੇ ਵੀ ਕਰ ਲਿਆ, ਇਹਦੀਆਂ ਵੀ ਤੁਹਾਨੂੰ ਭਾਊ ਬਲਵਿੰਦਰ ਕਹਿੰਦਾ ਵੀ ਦੋ ਦੋ ਧਾਰਾਂ ਚੈੱਕ ਕਰਾ ਹੀ ਦਈਏ। ਕਹਿੰਦਾ ਵੀ ਵੀਡੀਓ ਤਾਂ ਲੰਬੀ ਹੋ ਜੂ, ਪਰ ਕਹਿੰਦਾ ਚੱਲ ਲੈਣ ਵਾਲੇ ਭੈਣ ਭਰਾ ਨੂੰ ਸੌਖਾ, ਬੜਾ ਥਣ ਥਣ ਕੱਢਦੀ ਮੈਂ ਹਨਾ ਇਹ ਵੀ।
ਬਹੁਤ ਹੀ ਨਿੱਗਰ ਮਹੀਂ ਆ ਤੇ
ਓਕੇ,
ਪੋਲੀ ਜਾਰੀ ਕੁਲਦੀਪ ਵੇ,
ਹਾਂ, ਮਗਰਲਿਆਂ 'ਚ ਮਾਰ ਦੇ। ਚੋਣ ਤਾਂ ਗਵਾਂਢੀਆਂ ਘਰੇ ਸੌਂਦਾ ਹਨਾ।
ਬੜੀ ਚਵਾਈ ਨੋਕ ਵਾਲਾ ਥਣ ਆ ਨਾ। ਤਿੰਨਾਂ ਮਹੀਂ ਦੀ ਚਵਾਈ ਬਹੁਤ ਹੀ ਜਾਰੀ ਚੰਗੀ ਹੈ,
ਵੀ ਟੌਪ ਦੀਆਂ ਹੀ ਆ, ਪੈਸੇ ਤਾਂ ਖਰਚ ਹੋਣਗੇ ਪਰ ਚੀਜ਼ਾਂ ਚੰਗੀਆਂ।
ਚੀਜ਼ਾਂ ਚੰਗੀਆਂ।
ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਸੀਗੇ ਭਾਊ ਬਲਵਿੰਦਰ ਸਿੰਘ ਵਲਟੋਹੇ ਵਾਲੇ ਕੋਲੇ। ਵੀਡੀਓ 'ਚ ਸਾਰੀਆਂ ਦਾ ਲੇਖਾ ਜੋਖਾ ਪੁੱਛਦਾ ਤੁਹਾਨੂੰ, ਵੇਖਿਓ। ਇੱਕ ਉਹ ਆਂਦੀ ਮੈਂ ਇੱਕ ਤੋਂ ਇੱਕ ਆ, ਦੂਜੀ ਆਂਦੀ ਮੈਂ ਇਹਦੇ ਤੋਂ ਤਾਂ ਵਾਂ। ਬਾਕੀ ਮਹਾਰਾਜ ਨੇ ਬਣਾਈਆਂ ਚੀਜ਼ਾਂ ਨਗੀਨੇ ਹੀ ਆ ਆਪਣੀ ਆਪਣੀ ਜਗ੍ਹਾ ਤੇ ਸਾਰੇ ਜਾਨਵਰ। ਜਿਹੜਾ ਪਸੰਦ ਆ ਗਿਆ, ਤਸੱਲੀ ਕਰਕੇ ਆਪਣੀ ਖਰੀਦਦਾਰੀ ਕਰ ਲਈ ਵੀ ਤੁਹਾਡਾ ਵੱਡਾ ਧੰਨਵਾਦ।
ਹਾਂ ਹਾਂ
ਜਿਉਂਦੇ ਵਸਦੇ ਰਹੋ। ਆਪਣਾ ਇੰਨਾ ਕੁ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ, ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।
ਹਾਂ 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 ਮਰੇ।